ਤਾਂ ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel DogZone ਤੇ। ਤਾਂ ਮਿੱਤਰੋ, ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗਿਆ ਮੁਰਗੇ ਫੈਂਸੀ, ਤੇ ਪਿੰਡ ਆਪਾਂ ਕਿੰਗਰੇ 'ਚ ਖੜੇ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਬਾਈ ਮਣੀ ਬਰਾੜ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਮਿੱਤਰੋ, ਆਪਾਂ ਕਹਿ ਦਿੰਦੇ ਆ ਧਰਤੀ ਤੇ ਇਕੱਲੇ ਬੰਦੇ ਹੀ ਰਹਿੰਦੇ ਆ, ਤੇ ਅੱਜ ਤੁਹਾਨੂੰ ਇਹੋ ਜਿਹੀਆਂ ਨਸਲਾਂ ਦਿਖਾਉਣੀਆਂ ਆਪਾਂ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਵੀ ਯਾਰ ਆਹ ਕਿੱਥੋਂ ਲਿਆਂਦੇ ਤੁਸੀਂ। ਤੇ ਤੁਸੀਂ ਫੋਨ ਕਰਕੇ ਜ਼ਰੂਰ ਪੁੱਛਣਾ ਬਾਈ ਤੋਂ। ਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ ਜੀ, ਸਾਨੂੰ ਪਹਿਲਾਂ ਤਾਂ ਇਹ ਦੱਸੋ ਵੀ ਆਹ ਜਾਨਵਰਾਂ ਦਾ ਸ਼ੌਂਕ ਤੁਹਾਨੂੰ ਕਿਵੇਂ ਪੈ ਗਿਆ?
ਜਾਨਵਰ ਤਾਂ ਬਾਈ ਜੀ ਪਹਿਲਾਂ ਸਾਡੇ ਫਾਦਰ ਸਾਹਿਬ ਨੇ ਰੱਖੇ ਹੋਏ ਛੋਟੇ ਹੁੰਦੇ ਸੀ, ਸ਼ੁਰੂ ਤੋਂ ਸਾਡੇ ਮੁਰਗੇ ਸ਼ੁਰੂ ਤੋਂ ਹੁੰਦੇ ਸੀਗੇ ਦੇਸੀ, ਦੇਸੀ ਚੱਲਦੇ, ਦੇਸੀ ਜਾਂ ਅਸੀਲ ਹੈ।
ਹੂੰ ਹੂੰ
ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਅਸੀਂ ਫਿਰ ਸਾਨੂੰ ਸਾਡਾ ਸ਼ੌਂਕ ਚੱਲਦਾ ਗਿਆ, ਤੇ ਫਿਰ ਮੈਨੂੰ ਥੋੜ੍ਹਾ ਜਿਹਾ ਫੈਂਸੀ ਮੁਰਗਿਆਂ 'ਚ ਥੋੜ੍ਹਾ ਇੰਟਰਸਟ ਜ਼ਿਆਦਾ ਰਹਿ ਗਿਆ, ਤੇ ਤਾਂ ਫਿਰ ਮੈਂ ਥੋੜ੍ਹਾ ਜਿਹਾ ਫੈਂਸੀ ਬਰੀਡ ਰੱਖੀ ਸ਼ੌਂਕ ਨੂੰ।
ਅੱਛਾ ਹੂੰ ਅੱਛਾ। ਪਹਿਲਾਂ ਫਾਦਰ ਸਾਹਿਬ ਘਰੇ ਰੱਖਦੇ ਸੀ ਪਹਿਲਾਂ ਦੇਸੀ?
ਹਾਂਜੀ, ਉਹ ਮਤਲਬ ਅੱਗੇ ਆਹ ਆਪਣੇ ਹਰੇਕ ਘਰ ਹੁੰਦੇ ਸੀ, ਜ਼ਿਆਦਾਤਰ ਰੱਖਦੇ ਸੀ ਲੋਕ ਪਿੰਡਾਂ 'ਚ ਦੇਸੀ ਤੇ ਆਂਡਿਆਂ ਵਾਸਤੇ ਦੇਸੀ ਉਹ ਰੱਖਦੇ ਸੀ ਪਹਿਲਾਂ, ਸ਼ੁਰੂ ਸਾਡੇ ਸ਼ੁਰੂ ਤੋਂ ਹੁੰਦੇ ਸੀ ਮੁਰਗੇ ਪਹਿਲਾਂ।
ਹੂੰ ਹੂੰ ਤੇ ਬਾਈ ਮੈਨੂੰ ਨਾ ਇੱਕ ਗੱਲ ਦੱਸੋ, ਇਹ ਲਿਆਂਦੇ ਕਿੱਥੋਂ, ਆਪਾਂ ਨੂੰ ਕਿੱਥੋਂ ਮਿਲ ਗਏ ਇਹ ਫੈਂਸੀ ਬਰੀਡ?
ਇਹ ਬਾਈ ਜੀ ਹੁਣ ਤਾਂ ਵੈਸੇ ਤਾਂ ਹੁਣ ਇਹਨਾਂ ਦੀ ਬਰੀਡਿੰਗ ਪੰਜਾਬ 'ਚ ਹੀ ਬਹੁਤ ਹੋਣ ਲੱਗ ਪਈ। ਤੇ ਵੈਸੇ ਬਈ ਜ਼ਿਆਦਾ ਕੇਰਲਾ 'ਚ ਇਹਨਾਂ ਦੀ ਬਰੀਡਿੰਗ ਜ਼ਿਆਦਾ, ਉੱਥੇ ਫਾਰਮ ਬਹੁਤ ਵੱਡੇ ਵੱਡੇ ਫਾਰਮ ਆ।
ਹੂੰ ਹੂੰ
ਜ਼ਿਆਦਾਤਰ ਬਰੀਡ ਵੀ ਇਹ ਫੈਂਸੀ ਬਰੀਡ ਕੋਈ ਕਿਸੇ ਵੀ ਜ਼ਿਆਦਾਤਰ ਵੀ ਤੋਤਿਆਂ ਦੀ ਲਾ ਲਓ, ਕਿਸੇ ਦੀ ਲਾ ਲਓ, ਕੇਰਲਾ 'ਚ ਜ਼ਿਆਦਾ ਹੁੰਦੇ ਆ, ਉੱਥੇ ਵੱਡੇ ਫਾਰਮ ਬਣੇ ਹੋਏ ਆ, ਉੱਥੋਂ ਮਿਲਦੇ ਨੇ।
ਹੂੰ ਤੇ ਬਈ ਤੇਰਾ ਨਾ ਕੰਸੈਪਟ ਸਾਨੂੰ ਬਹੁਤ ਵਧੀਆ ਲੱਗਿਆ।
ਹਾਂਜੀ, ਧੰਨਵਾਦ ਜੀ।
ਆਹ ਜਿਹੜਾ ਕੇਜ ਦਾ ਕੰਸੈਪਟ ਹੈ, ਇਹ ਤੁਸੀਂ ਕਿਵੇਂ ਸੋਚਿਆ ਵੀ ਏਦਾਂ ਬਣਾਈਏ ਆਪਾਂ?
ਇਹ ਬਾਈ ਬਸ ਜਿਵੇਂ ਸਾਨੂੰ ਜਦੋਂ ਆਪਾਂ ਰੱਖ ਲਈ, ਜਿਹੜਾ ਬੰਦਾ ਜਿਹੜੇ ਸ਼ੌਂਕ 'ਚ ਪੈ ਜੇ ਫਿਰ ਉਹ ਉਸ ਤਰ੍ਹਾਂ ਸਾਨੂੰ ਜਿਸ ਤਰ੍ਹਾਂ ਲੋਹੇ ਦੇ ਪਿੰਜਰੇ ਸੀਗੇ, ਉਹ ਸਾਨੂੰ ਫਿਰ ਜਦੋਂ ਮੀਂਹ ਮੂੰਹ ਤੇ ਗਿੱਲਾ ਹੋ ਕੇ ਥੋੜ੍ਹਾ ਬਿਮਾਰੀ ਡਰ ਹੁੰਦਾ ਸੀ, ਸਲਾਬ ਹੋਏ ਨਹੀਂ ਕਿੰਨੀ, ਉਹ ਕਰਕੇ ਸਾਨੂੰ ਇਹ ਪੱਕੇ ਬਣਾਉਣੇ ਪਏ ਇਹਨਾਂ ਨੂੰ।
ਹੂੰ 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 ਅੱਛਾ।
ਤੇ ਹੁਣ ਥੋੜ੍ਹਾ ਜਿਹਾ ਵੀ ਮੀਂਹ ਕਣੀ ਥੋੜ੍ਹਾ ਜਿਹਾ ਬਚਤ ਰਹਿੰਦੀ ਇਹਨਾਂ ਦੀ।
ਕਿੰਨਾ ਏਰੀਆ, ਕਿੰਨਾ ਇੱਕ ਕੇਜ ਦਾ?
ਇਹ ਬਈ ਛੇ ਫੁੱਟ, ਇਹ ਬਈ ਉੱਪਰ ਜਿਹੜੇ ਪੱਥਰ ਰੱਖੇ ਨੇ ਛੱਤ ਤੇ, ਇਹ ਦੋ ਬਾਈ ਛੇ ਦੇ ਆ ਪੱਥਰ, ਬਸ ਦੋ ਇੰਚੀ ਚੜਾ ਕੇ ਤਾਂ ਮੰਨ ਲਓ ਵੀ ਛੇ ਫੁੱਟ ਦੋ ਇੰਚੀ ਚੜਾ ਕਰਕੇ ਛੇ ਫੁੱਟ ਐਂ ਲਾ ਲਓ, ਚਾਰ ਫੁੱਟ ਚਾਰ ਫੁੱਟ ਡੂੰਘਾ ਹੈਗਾ ਤੇ ਸਾਢੇ ਚਾਰ ਫੁੱਟ ਉੱਚਾ ਜੀ।
ਹੂੰ ਹੂੰ ਅੱਛਾ। ਮਤਲਬ ਇੱਕ ਪੇਅਰ ਆਸਾਨੀ ਨਾਲ ਇਹ ਚ ਰਹਿ ਸਕਦਾ।
ਹਾਂਜੀ ਹਾਂਜੀ, ਰਹਿ ਸਕਦਾ ਇੱਕ ਮੇਲ, ਦੋ ਤਿੰਨ ਫਿਲਮ ਫੀਮੇਲ ਵਿੱਚ ਆਰਾਮ ਨਾਲ ਰਹਿ ਸਕਦੇ ਨੇ। ਹਾਂਜੀ।
ਹੂੰ ਲੈ ਮਿੱਤਰੋ, ਤੁਹਾਨੂੰ ਹੁਣ ਮੁਰਗੇ ਵੀ ਆਪਾਂ ਦਿਖਾਉਂਦੇ ਆ। ਲੈ ਬਈ ਇੱਥੋਂ ਸ਼ੁਰੂ ਕਰ ਲੈਂਦੇ ਆ ਆਪਾਂ। ਆਹ ਮੁਰਗਿਆਂ ਬਾਰੇ ਦੱਸੋ ਸਾਨੂੰ, ਕਿਹੜੀ ਨਸਲ ਆ ਤੇ ਪ੍ਰੋਪਰ ਇਹ ਬਰੀਡ ਬਾਰੇ ਦੱਸੋ।
ਇਹ ਬਾਈ ਜੀ ਕੋਚਿਨ ਬੈਂਟਮ ਕਹਿੰਦੇ ਇਹਨੂੰ, ਕੋਚਿਨ ਬੈਂਟਮ ਹੈ।
ਹੂੰ
ਕਈ ਕਲਰਾਂ ਚ ਆਉਂਦੇ ਆ, ਯੈਲੋ ਚ, ਬਲੈਕ ਚ, ਵਾਈਟ ਚ, ਵੀ ਕਲਰਾਂ ਦੇ ਹਿਸਾਬ ਤੇ ਇਹਦਾ ਮੰਨ ਕੇ ਚੱਲੋ ਹੁੰਦਾ ਮਹਿੰਗੇ ਸਸਤਿਆਂ ਦਾ।
ਅੱਛਾ। ਹੂੰ ਹੂੰ
ਹਾਂਜੀ, ਇਹ ਬਸ ਜ਼ਿਆਦਾ weight ਨਹੀਂ ਬਈ, ਤੁਸੀਂ ਚੱਕ ਕੇ ਵੇਖੋਗੇ weight ਇਹਦਾ ਤਿੰਨ ਚਾਰ ਸੌ ਗ੍ਰਾਮ, ਹੱਦ ਅੱਧਾ ਕਿਲੋ ਦਾ ਮਸਾਂ ਹੀ ਹੁੰਦਾ ਹੈ। ਬਸ ਇਹ ਫੈਂਸੀ ਲਾ ਲਓ, ਬਸ ਇਹ ਜ਼ਿਆਦਾ ਇਹਨਾਂ ਸਾਰੀ ਹੈ ਜ਼ਿਆਦਾ ਇਹਨਾਂ ਦੀ।
ਹੂੰ। ਇਹ ਹੁਣ ਆਪਣੀ ਪ੍ਰੋਪਰ ਏਜ ਚ?
ਹਾਂਜੀ, ਇਹ ਕਿਹੜਾ ਉਹ ਥੋੜਾ ਇਹ ਛੋਟਾ ਜਿਹਾ ਮੰਨ ਕੇ ਚਲੋ ਵੀ ਸੈਮੀ ਅਡਲਟ ਹੀ ਲਾ ਲਓ ਫੀਮੇਲ।
ਹੂੰ
ਬਾਕੀ ਜਿਹੜੇ ਉਹ ਉੱਪਰ ਬੈਠੇ ਤੇ ਇਹ ਪੂਰੇ ਅਡਲਟ ਹੈ, ਬਰੀਡਿੰਗ ਕਰ ਰਹੇ। ਵੇਖੋ ਇਹਨਾਂ ਦੇ ਅੰਡੇ, ਇਹ ਵੀ ਇਹਨਾਂ ਦਾ ਬੱਚਾ ਹੀ ਹੈ ਇਹ। ਹਾਂਜੀ, ਉਹ ਡੇਢ ਦੋ ਮਹੀਨੇ ਨੂੰ, ਇਹ ਡੇਢ ਮਹੀਨੇ ਨੂੰ ਇਹ ਵੀ ਬਰੀਡਿੰਗ ਕਰਨ ਲੱਗ ਪਏ ਨੇ।
ਹੂੰ
ਉਹ ਵੀ ਅੱਡ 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 ਨਸਲ ਹੁੰਦੇ ਆ, ਕਿਵੇਂ ਇਹਨੂੰ ਕੋਚਿਨ ਬੈਂਟਮ ਕਹਿ ਦਿੰਦੇ ਆ, ਇਹ ਚੱਕਰ ਨੂੰ ਬਾਲ ਬੈਂਟਮ ਵੀ ਕਹਿ ਦਿੰਦੇ ਆ, ਕੋਈ ਬਾਲ ਬੈਂਟਮ ਕਹਿੰਦੇ, ਕੋਈ ਅਮਰੀਕਨ ਕੋਚਿਨ ਬੈਂਟਮ ਕਹਿ ਦਿੰਦਾ ਗਾ। ਉਹ ਬਾਲ ਦੀ ਮੰਨ ਲਓ ਗੋਲ ਲਾ ਲਓ, ਕੋਈ ਬਾਲ ਬੈਂਟਮ ਕਹਿ ਦਿੰਦਾ, ਕੋਈ ਕੋਚਿਨ ਬੈਂਟਮ ਕਹਿ ਦਿੰਦੇ ਇਹਨੂੰ।
ਹੂੰ ਹੂੰ
ਹਾਂਜੀ,
ਹੂੰ। ਆ ਅੱਗੇ ਆਪ ਆਹ ਦਿਖਾ ਯਾਰ, ਆਹ ਤਾਂ ਐਂ ਲੱਗਦਾ ਜਿਵੇਂ ਪੈਨਸਲ ਦੇ ਨਾਲ ਆਪ ਵਾਹੇ ਹੋਣ ਰੰਗ।
ਇਹ ਇਹ ਸਿਲਵਰ ਸਪਰਾਈਟ ਹੈ ਜੀ।
ਹੂੰ
ਇਹਦੇ ਖੰਭਾਂ ਦੀ ਪੈਟਰਨ ਤੋਂ ਇਹਦੀ ਮਤਲਬ ਕੁਆਲਿਟੀ ਦਾ ਮਤਲਬ ਵੀ ਹੁੰਦਾ ਹੈਗਾ। ਹਰੇਕ ਮਤਲਬ ਵੀ ਖੰਭ ਦੇ ਕਾਰਨਰ ਤੇ ਬਲੈਕ ਸ਼ੇਡ ਹੋਊਗਾ ਇਹਦੇ, ਉਸ ਤੋਂ ਕੁਆਲਿਟੀ ਲੱਗਦਾ ਹੈ ਇਹ ਇਸ ਨੂੰ ਖੂਬਸੂਰਤ ਹੁੰਦਾ।
ਹੂੰ। ਅੱਛਾ, ਇਹ ਸਾਰਿਆਂ ਨਾਲੋਂ ਬਈ ਵੱਖਰੇ ਜਿਹੇ ਦਿਖਦੇ ਆ।
ਹਾਂਜੀ ਹਾਂਜੀ, ਬਹੁਤ ਐਕਟਿਵ ਬਰੀਡ ਹੈ ਜੀ, ਸਭ ਤੋਂ ਐਕਟਿਵ ਬਰੀਡ ਹੈ ਮੁਰਗਿਆਂ 'ਚ।
ਹੂੰ। ਤੇ ਖਤਰਨਾਕ ਕਿੰਨੇ ਦੇ?
ਖਤਰਨਾਕ ਹੀ ਲੜ, ਸ਼ਰਾਰਤੀ ਫੁੱਲ ਹੈ ਜੀ।
ਸ਼ਰਾਰਤੀ ਪੂਰੇ ਆ।
ਬੱਚੇ ਬਾਕੀ ਬਰੀਡਾਂ ਨੂੰ ਖੁੱਲੇ ਛੱਡਦੇ ਮਾਰਦੇ ਆ, ਪਰ ਅੱਡ ਅੱਡ ਛੱਡ ਕੇ ਛੱਡਣੇ ਪੈਂਦੇ।
ਹੂੰ। ਇਹ ਇਹਨਾਂ ਦੀ ਬਰੀਡਿੰਗ ਕਰਾ ਰਹੇ ਹੋ ਇਹਨਾਂ ਦੇ ਬੱਚੇ ਆਪਣੇ ਕੋਲੇ?
ਹਾਂਜੀ ਹਾਂਜੀ, ਹੈਗੇ ਬੱਚੇ ਇਹਨਾਂ ਦੇ ਆਪਣੇ, ਬਰੀਡਿੰਗ ਕਰਾ ਲੈਂਦੇ ਆਪਾਂ।
ਹੂੰ। ਲੈ ਮਿੱਤਰ, ਤੁਸੀਂ ਬਾਈ ਦੇ ਦੇਖ ਹੀ ਰਹੇ ਹੋ ਬਰਡ, ਤੇ ਬਾਈ ਨੇ ਨਾ ਸ਼ੌਂਕ ਵਾਸਤੇ ਹੀ ਰੱਖੇ ਆ, ਤੇ ਤੁਹਾਨੂੰ ਇੱਕ ਇੱਕ ਕਰਕੇ ਆਪਾਂ ਸਾਰੀਆਂ ਬਰੀਡਾਂ ਬਾਰੇ ਦੱਸਦੇ ਆ। ਆਹ ਬਾਈ ਇਹਨਾਂ ਬਾਰੇ ਦੱਸੋ।
ਇਹ ਬਾਈ ਜੀ ਸਿਲਕੀ, ਅਮਰੀਕਨ ਸਿਲਕੀ ਕਹਿੰਦੇ ਉਹਨਾਂ ਨੂੰ।
ਹੂੰ।
ਇਹ ਜਿਵੇਂ ਕਾਟਨ ਹੁੰਦੀ ਹੈ ਨਾ।
ਯਾਰ ਲੋਹਗੜ੍ਹ ਜਿਹਾ ਲੱਗਦਾ ਨਾ, ਜਿਵੇਂ ਲੋਹਗੜ੍ਹ ਰੱਖਿਆ ਹੁੰਦਾ ਇਹਨਾਂ ਤੇ।
ਹਾਂਜੀ ਹਾਂਜੀ, ਉਹਨਾਂ ਨੂੰ। ਹਾਂਜੀ ਹਾਂਜੀ, ਇਹ ਵੀ ਬਰੀਡਿੰਗ ਤੇ ਇਹਦਾ ਕਰੀ ਇੱਕ ਬੱਚਾ ਛੋਟਾ ਥੋੜਾ ਜਿਹਾ, ਇਹ ਬਰੀਡਿੰਗ ਕਰ ਰਹੇ ਜੀ।
ਹੂੰ ਹੂੰ ਹੂੰ। ਇਹ ਬਈ ਕਿੱਥੋਂ ਦੀ ਬਰੀਡ ਆ?
ਇਹ ਬਈ ਕੋਈ ਤਾਂ ਅਮਰੀਕਨ ਦੇ, ਅਮਰੀਕਨ ਸਿਲਕੀ ਕਹਿ ਦਿੰਦੇ ਇਹਨੂੰ, ਅਮਰੀਕਾ ਦੀ ਇਹ। ਮੈਂ ਠੰਡੇ ਇਲਾਕੇ ਜਾ ਰਹਿ ਕੇ ਰਹਿੰਦੇ, ਠੀਕ ਹੈ।
ਹੂੰ।
ਵੈਸੇ ਆਪਣੇ ਇੱਧਰ ਨਹੀਂ ਹੋਣਾ, ਵੈਸੇ ਆਪਣੇ ਇੱਧਰ ਪੰਜਾਬ 'ਚ ਨਾਰਮਲ ਹੈਗੇ, ਲੋਕਾਂ ਨੇ ਬਹੁਤ ਬਰੀਡਿੰਗ ਕਰਾਈ ਜਾਂਦੇ ਜੀ।
ਅੱਛਾ, ਇਹਨਾਂ ਦਾ এনवायरमेंਟ। ਹੂੰ
ਤੇ ਉਹ ਵੈਸੇ ਬਰੀਡ ਸਾਰੀਆਂ ਟੋਟਲ ਵੀ ਜਿੰਨੇ ਵੀ ਸਾਰੀਆਂ ਬਾਹਰੋਂ ਬਾਹਰਲੀ ਬਰੀਡਾਂ ਹੀ ਹੈ।
ਹੂੰ।
ਹਾਂਜੀ,
ਕਿੰਨੇ ਕੁ ਬਈ ਆਂਡੇ ਉਂਡੇ ਕਿੰਨੇ ਕੁ ਦੇ ਦਿੰਦੇ ਨੇ ਇਹ?
ਇਹ ਬਈ ਸੱਤ ਅੱਠ ਦਸ ਬਾਰਾਂ ਅੰਡੇ ਲਾ ਕੇ ਵੀ ਸੇਵਾ ਮੰਗ ਲੈਂਦੀਆਂ ਇਹ।
ਅੱਛਾ, ਆਪ ਇਹ ਕਰ ਲੈਂਦੇ ਆ ਬਰੀਡਿੰਗ।
ਹਾਂ, ਮੰਗ ਲੈਂਦੇ ਸੇ, ਬੱਚੇ ਕੱਢ ਲੈਂਦੀਆਂ ਆਪੇ। ਵੈਸੇ ਕੱਢ ਲੈਂਦੀਆਂ, ਵੈਸੇ ਵੀ ਥੋੜਾ ਪ੍ਰੋਪਰ ਨਾਲ ਘੱਟ ਹੁੰਦਾ, ਵੈਸੇ ਉਹ ਬੈਠ ਅੰਡੇ ਤੇ ਬੈਠ ਜਾਂਦੀਆਂ ਇਹ।
ਅੱਛਾ।
ਹਾਂਜੀ,
ਹੂੰ। ਲੈ ਅੱਗੇ ਆ ਜਾ ਅਰਸ਼, ਇਹਦੇ ਬਾਰੇ ਦੱਸੋ ਬਈ।
ਇਹ ਵੀ ਜੈਪਨੀਜ਼ ਬੈਂਟਮ ਆ, ਜਾਪਾਨ ਦਾ ਮੁਰਗਾ ਕਹਿ ਦਿੰਦੇ ਇਹਨੂੰ।
ਹੂੰ ਹੂੰ।
ਇਹ ਆਪਦੇ ਜ਼ੀਰੋ ਸਾਈਜ਼, ਛੋਟੇ ਸਾਈਜ਼ ਚ ਮਤਲਬ ਵੀ ਆਪਦਾ ਹੁੰਦਾ ਇਹ।
ਕੰਪੈਕਟ ਸਾਈਜ਼ ਇਹਨਾਂ ਦਾ ਆਹੀ ਹੈ,
ਹਾਂਜੀ, ਜ਼ੀਰੋ ਸਾਈਜ਼ ਮਤਲਬ ਇਹ ਚ ਦੋ ਤਿੰਨ ਇੱਕ ਛੋਟ ਛੋਟ, ਹਾਂਜੀ, ਸ਼ਾਰਟ ਲੈਗ ਚ ਆਉਂਦਾ ਗਾ, ਦੋ ਤਿੰਨ ਚਰਾਂ ਚ ਆਉਂਦੇ ਆ, ਲੌਂਗ ਫੈਨ ਟੇਲ ਚ ਆਉਂਦਾ ਪੂਛ ਤੋਂ ਜਿਵੇਂ।
ਮਸਾ ਗਿੱਠ ਕੁ ਦਾ ਹੀ ਹੋਣਾ ਨਾ। ਹੂੰ
ਇਹ ਵੇਖੋ ਤੁਸੀਂ, ਰੰਗ ਬਹੁਤ ਛੋਟਾ ਵੈਸੇ ਹੀ ਤੁਹਾਨੂੰ ਦਿਖ ਰਿਹਾ ਇਹ।
ਹੂੰ। ਬਈ ਇਹਨਾਂ ਦੀ ਦੇਖਭਾਲ ਕਿਵੇਂ ਕਰਦੇ ਇਹਨਾਂ ਦੀ?
ਬਸ ਬਈ ਫੀਡ ਦਾ ਤੇ ਡਰਿੰਕਰ ਪਾਣੀ ਦਾ ਹੁੰਦਾ ਇਹਨਾਂ ਦਾ।
ਹੂੰ
ਇਹਨਾਂ ਦੀ ਫੀਡ ਅਲੱਗ ਸਪੈਸ਼ਲ ਲਿਆਉਣੀ ਪੈਂਦੀ ਹੈ, ਉਹ ਫੀਡ ਪਾਉਂਦੇ ਇਹਨਾਂ ਨੂੰ ਸਵੇਰ ਸ਼ਾਮ ਹੀ।
ਹੂੰ। ਅੱਛਾ, ਘਰ ਦੀ ਆਪਾਂ ਡਾਈਟ ਦੇ ਸਕਦੇ ਇਹਨਾਂ ਨੂੰ ਜੀ?
ਘਰ ਦੀ ਵੈਸੇ ਦੇ ਦਿੰਦੇ, ਵੈਸੇ ਆਪਾਂ ਨੀ ਕਦੇ ਦਿੱਤੀ ਕੀ ਕਣਕ ਨੂੰ ਕਹਿੰਦੇ ਵੀ ਨਾ ਪਾਓ, ਇਹ ਕਣਕ ਚ ਵੀ ਨਹੀਂ ਪਾਉਣੀ ਚਾਹੀਦੀ ਇਹਨਾਂ ਨੂੰ।
ਹੂੰ।
ਉਹ ਇਹ ਤਾਂ ਖਾ ਲੈਂਦੇ, ਤੁਰੇ ਫਿਰਦੇ ਆ, ਪਰ ਜ਼ਿਆਦਾਤਰ ਇਹਨਾਂ ਨੂੰ ਫੀਡ ਡਰਿੰਕਰ ਤੇ ਫੀਡਰ ਲੱਗੇ ਹੋਏ ਆ, ਫੀਡ ਹੀ ਪਾਉਂਦੇ ਇਹਨਾਂ ਨੂੰ ਸਪੈਸ਼ਲ ਇਹਨਾਂ ਦੀ ਆਪ ਦੀ।
ਅੱਛਾ। ਹੂੰ। ਅੱਛਾ, ਕਣਕ ਨਹੀਂ ਤੁਸੀਂ ਦਿੰਦੇ ਇਹਨਾਂ ਨੂੰ?
ਨਹੀਂ, ਕਣਕ ਨਹੀਂ ਪਾਈ ਕਦੇ ਆਪਾਂ। ਊਂ ਕਿ ਦੂਜੇ ਦੇਸੀਆਂ ਚ ਛੱਡਦੇ ਨੇ ਕਈ ਤਾਂ ਖਾ ਲੈਂਦੇ ਆ, ਪਰ ਊਂ ਆਪ ਨਹੀਂ ਆਪਾਂ ਕਦੇ ਉਹ ਪਾਈ।
ਹੂੰ ਹੂੰ।
ਹਾਂ, ਰੋਟੀ ਰੂਟੀ ਕੇ ਵੀ ਬਚੇ ਉਹ ਪਾ ਦਈਦੇ, ਉਹ ਖਾ ਖੂ ਲੈਂਦੇ ਆ।
ਤੇ ਆ ਬੱਚੇ ਆ ਬਈ ਇਹਨਾਂ ਦੇ?
ਇਹ ਇਹਨਾਂ ਦੇ ਬੱਚੇ ਜੀ ਸਿਲਵਰ ਸਪਰਾਈਟ ਦੇ, ਜੈਪਨੀਜ਼ ਬੈਂਟਮ ਤੇ ਤੇ ਕੋਚਿਨ ਕੋਚਿਨ ਬੈਂਟਮ।
ਅੱਛਾ। ਹੂੰ। ਇਹ ਤੁਸੀਂ ਇੱਕ ਪਾਸੇ ਹੀ ਸਾਰੇ ਰੱਖੇ ਹੈ?
ਹਾਂਜੀ, ਫਿਰ ਇਹ ਇਹਨਾਂ ਨੂੰ ਹੀਟ ਚਾਹੀਦੀ ਹੁੰਦੀ ਤਾਂ ਹੀ ਕਵਰ ਕੀਤਾ ਰੈਪਰ ਲਾ ਕੇ।
ਹੂੰ।
ਤੇ ਇਹ ਹੈਗੇ ਜੀ ਤਿੰਨ ਤਿੰਨ ਸਾਢੇ ਤਿੰਨ ਮਹੀਨਿਆਂ ਦੇ, ਕੋਈ ਦੋ ਮਹੀਨੇ ਦਾ, ਕੋਈ ਢਾਈ ਦਾ, ਕੋਈ ਤਿੰਨ ਮਹੀਨਿਆਂ ਦਾ।
ਕਿੰਨੇ ਟਾਈਮ ਦੇ ਹੋ ਗਏ? ਅੱਛਾ। ਇਹਨਾਂ ਦਾ ਬਈ ਜਿਹੜੇ ਤੁਸੀਂ ਇਹ ਬੱਚੇ ਕਢਾਉਂਦੇ ਆ ਹਨਾ, ਇਹਨਾਂ ਦਾ ਕੋਈ ਅਲੱਗ ਤੋਂ ਦੇਖਣਾ ਪੈਂਦਾ ਆਪਾਂ ਨੂੰ?
ਹਾਂਜੀ। ਇਹ ਬਸ ਬਈ ਥੋੜੇ ਬੱਚੇ ਛੋਟਿਆਂ ਦੀ ਥੋੜੀ ਦੇਖਭਾਲ, ਥੋੜਾ ਟਾਈਮ ਮਹੀਨਾ ਦੋ ਮਹੀਨੇ ਜ਼ਿਆਦਾ ਧਿਆਨ, ਹਾਂ ਠੰਡ ਤੋਂ ਬਚਾ ਕੇ ਰੱਖਣਾ ਪੈਂਦਾ, ਦੋ ਧਿਆਨ ਰੱਖਣਾ ਪੈਂਦਾ ਥੋੜਾ ਇਹਨੂੰ ਨਹੀਂ ਇਹਨਾਂ ਟੈਂਪਰੇਚਰ ਮੇਨਟੇਨ ਕਰਨਾ ਪੈਂਦਾ ਇਹਨਾਂ ਦਾ, ਤੇ ਬਸ ਥੋੜਾ ਐਂਟੀਬਾਇਓਟਿਕ ਪਾਉਣੀਆਂ ਪੈਂਦੀਆਂ ਇਹਨਾਂ ਨੂੰ, ਵਿਟਾਮਿਨ ਵਿਟਾਮਿਨ ਪਾਉਣੇ ਪੈਂਦੇ ਆ।
ਠੰਡ ਤੋਂ ਬਚਾ ਕੇ ਰੱਖਣੇ ਪੈਂਦੇ ਆ। ਹੂੰ ਹੂੰ। ਇੱਧਰ ਇੱਧਰ ਆਇਓ ਖੁੱਲੇ ਥਾਂ। ਅੱਛਾ, ਤੇ ਬਾਈ ਜਿਹੜੇ ਤੁਸੀਂ ਬੱਚੇ ਕਢਾਉਂਦੇ ਆ, ਇਹ ਮਸ਼ੀਨ 'ਚ ਹੀ ਕਢਾਉਂਦੇ ਆ ਜਾਂ ਜ਼ਿਆਦਾਤਰ ਜਿਹੜੀਆਂ ਮੁਰਗੀਆਂ ਆਪਣੇ ਸੇਵਾ ਵਾਲੇ ਨੇ?
ਹਾਂਜੀ ਹਾਂਜੀ। ਇਹ ਬਈ ਮਸ਼ੀਨ 'ਚ ਵੀ ਕਢਾ ਲੈਂਦੇ ਆ, ਜਾ ਕੇ ਮੁਰਗੀਆਂ ਤੋਂ ਵੀ ਕਢਵਾ ਲੈਂਦੇ ਆ।
ਅੱਛਾ।
ਅਸੀਲ ਮੁਰਗੇ ਉਹ ਮੁਰਗੀਆਂ ਉਹ ਸੇਵਾ ਮੰਗ ਲੈਂਦੀਆਂ, ਉਹਨਾਂ ਤੋਂ ਕਢਾ ਲੈਂਦੇ ਆ, ਤੇ ਕੁਛ ਮਸ਼ੀਨ ਵੀ ਆਟੋਮੈਟਿਕ ਆਪਣੇ ਕੋਲ ਸੀਗੀ ਤੇ ਉਹ 'ਚ ਕਢਵਾ ਲਈਦਾ।
ਹੂੰ ਹੂੰ। ਇਹ ਸਾਰੇ ਘਰ ਦੇ ਹੀ ਬੱਚੇ ਆਪਣੇ ਕੋਲ,
ਇਹ ਸਾਰੇ ਘਰ ਦੇ ਬਈ, ਆਪਾਂ ਬਾਹਰੋਂ ਕੋਈ ਨਹੀਂ ਲਿਆ ਗਾ ਵੀ, ਕੋਈ ਨਹੀਂ ਖਰੀਦਦਾ ਵੀ, ਆਪਾਂ ਬਰੀਡਰ ਭੇਜ ਸ਼ੁਰੂ ਤੋਂ ਲਏ ਸੀ ਉਹ ਲਏ ਆ, ਘਰ ਦੀ ਬਰੀਡ ਆ ਸਾਰੀ ਇਹ।
ਖਰੀਦਿਆ ਕੋਈ ਨਹੀਂ? ਹੂੰ। ਤੇ ਇਹਨਾਂ ਬਾਰੇ ਆਹ ਬਈ ਜਿਹੜਾ ਤੇਰਾ ਮੁਰਗਾ ਨਾ ਯਾਰ, ਇਹਨੂੰ ਮੈਂ ਬਹੁਤ ਦੇਖਿਆ ਵੀਡੀਓ ਦੇ ਵਿੱਚ ਵੀ। ਲੈ ਅਰਸ਼, ਇਹਦੇ ਤੇ ਨਿਗਾਹ ਮਰਾ, ਇਹਦੇ ਬਾਰੇ ਦੱਸੋ ਸਾਨੂੰ।
ਇਹ ਫੀਨਿਕਸ ਲੌਂਗ ਟੇਲ ਕਹਿ ਦਿੰਦੇ ਜੀ ਇਹਨੂੰ, ਜੰਗਲ ਫੌਲ ਵੀ ਕਹਿ ਦਿੰਦੇ ਆ।
ਹੂੰ
ਆਦੀ ਪੂਛ ਤੋਂ ਜਾਣਿਆ ਜਾਂਦਾ ਹੈਗਾ, ਪੂਛ ਲੰਬੀ ਬਹੁਤ ਲੰਬੀ ਕਰ ਲੈਂਦਾ ਇਹ।
ਹੂੰ ਹੂੰ
ਇਹਨੂੰ ਜੇ ਪ੍ਰੋਪਰ ਕੇਜ ਮਿਲਿਆ ਹੋਵੇ ਵੀ ਇਕੱਲਾ ਛੱਡਿਆ ਹੋਵੇ ਤੇ ਇਹ ਬਹੁਤ ਜ਼ਿਆਦਾ ਲੰਬੀ ਪੂਛ ਕਰ ਦਿੰਦਾ। ਜੇ ਹੁਣ ਨਾਲ ਛੱਡੇ ਤਾਂ ਨਾਲ ਦੇ ਵੀਹ ਮੀਲ ਤੇਰੇ ਪੈਰ ਰੱਖ ਕੇ ਪੂਛ ਤੋੜ ਦਿੰਦੇ ਨੇ, ਤੇ ਜੇ ਇਕੱਲਾ ਫਿਰਦਾ ਵੀ ਪ੍ਰੋਪਰ ਇਹਨੂੰ ਆਦੇ ਮਿਲੇ ਕੇਜ ਤੇ ਪੂਛ ਬਹੁਤ ਲੰਬੀ ਕਰ ਦਿੰਦਾ।
ਹੂੰ। ਇਹ ਹੁਣ ਆਪਦੀ
ਇਹ ਕੁਝ ਸਟੇਟਾਂ 'ਚ ਬਾਈ ਜੀ ਨਾ, ਆਪਣੇ ਤਾਂ ਹੈ ਨਹੀਂ ਕੈਸਾ, ਸ਼ਾਇਦ ਸਾਊਥ ਵਾਲੀ ਸਾਈਡ ਹੈ, ਇਹਦੇ ਕੰਪੀਟੀਸ਼ਨ ਵੀ ਹੁੰਦੇ ਆ ਇਹਦੇ ਸ਼ੋਅ ਦੇ ਇਹਦੇ, ਮਤਲਬ ਪੂਛ ਲੰਬੀ ਤੇ ਜਿੰਨਾ ਜ਼ਿਆਦਾ ਪੂਛ ਲੰਬੀ ਜਿੰਨਾ ਸੋਹਣਾ ਆਉਂਦਾ ਹੈਗਾ ਇਹਨਾਂ ਦਾ ਕਰ ਦਿੰਦਾ।
ਹੂੰ ਹੂੰ। ਅੱਛਾ। ਹੂੰ ਹੂੰ। ਲੈ ਕੇ ਗਏ ਹੋ ਸ਼ੋਅ ਤੇ ਤੁਸੀਂ ਕਦੇ?
ਨਹੀਂ, ਆਪਾਂ ਨਹੀਂ ਕਦੇ ਲੈ ਕੇ ਗਏ, ਆਪਾਂ ਉੱਧਰਲੀ ਸਾਈਡ ਹੁੰਦੇ ਸਾਊਥ ਸੂਥ ਕਰਨੀ, ਆਪਣੇ ਇੱਧਰ ਹੁੰਦੇ ਹੈਗੇ।
ਹੂੰ।
ਇਹ ਚ ਇੱਕ ਨੌਗੜੋਰੀ ਹੁੰਦਾ, ਉਹ ਵੱਡੀ ਪੂਛ ਦੇ ਜ਼ਿਆਦਾ ਵੱਡੀ ਪੂਛ ਕਰ ਲੈਂਦਾ ਆਪ ਉਹ।
ਅੱਛਾ।
ਹਾਂਜੀ। ਤੇ ਵੇਖਣ ਚ ਜੰਗਲ ਫੌਲ ਵੀ ਕਹਿ ਦਿੰਦੇ, ਇਹ ਵੀ ਇਹ ਵੀ ਬਹੁਤ ਐਕਟਿਵ ਨਸਲ ਹੈ, ਇਹ ਵੀ ਲੜਦਾ ਹੀ ਪੂਰੇ ਲੈਂਦਾ ਹੀ ਇਹ ਵੀ।
ਤੇ ਇਹ ਐਕਟਿਵ ਕਿੰਨਾ ਕੁ ਬਈ? ਲੜਦਾ ਲੁੜਦਾ? ਅੱਛਾ, ਪੰਗੇ ਪੂਰੇ ਲੈਂਦਾ। ਇਹ ਬਈ ਫੀਮੇਲ ਆ ਜਿਹੜੀਆਂ ਮੈਂ ਦੇਖ ਰਿਹਾ ਤੁਹਾਡੇ ਕੋਲੇ, ਉਹਨਾਂ ਦਾ ਸਾਈਜ਼ ਬਹੁਤ ਛੋਟਾ, ਮੁਰਗੇ ਦਾ ਥੋੜਾ ਜ਼ਿਆਦਾ ਸਾਈਜ਼।
ਹਾਂ, ਇਹ ਨਹੀਂ ਕੋਈ ਵੀ ਹੈ, ਜ਼ਿਆਦਾਤਰ ਵੀ ਫੈਂਸੀ ਬਰੀਡ ਕੋਈ ਵੀ ਆ, ਇਹ ਮੁਰਗੀਆਂ ਦਾ ਫੀਮੇਲ ਦੀ ਸਾਈਜ਼ ਹਮੇਸ਼ਾ ਛੋਟਾ ਹੀ ਹੋਊਗਾ, ਮੇਲ ਜ਼ਿਆਦਾ ਹੁੰਦਾ ਵੱਡਾ।
ਹੂੰ। ਅੱਛਾ।
ਹਾਂਜੀ।
ਟਰਕੀ ਕਾ ਜਾਂਦਾ।
ਇਹਨਾਂ ਨੂੰ ਟਰਕੀ ਕਹਿ ਦਿੰਦੇ ਜੀ। ਇਹ ਵੀ ਮੋਰ ਵਾਂਗੂ ਪਹਿਲ ਪਾਉਂਦੇ ਆ, ਜਿਵੇਂ ਮੋਰ ਕਹਿ ਦਿੰਦੇ, ਰਾਖੀ ਰੱਖਦੇ ਆ ਥੋੜਾ ਜਿਹਾ ਉੱਪਰੇ ਬੰਦੇ ਤੋਂ ਵੀ ਥੋੜਾ ਜਿਹਾ ਕਰਦੇ ਉੱਪਰੇ ਬੰਦੇ ਨੂੰ।
ਹੂੰ। ਅੱਛਾ। ਹੂੰ। ਕਿੰਨੀ ਉਮਰ ਹੋ ਗਈ
ਇਹਨਾਂ ਦੀ ਹੈਗੀ ਹੈ ਡੇਢ ਦੋ ਦੋ ਢਾਈ ਸਾਲ, ਪਰਲੇ ਤਾਂ ਢਾਈ ਦੋ ਢਾਈ ਦੋ ਤੋਂ ਉੱਪਰ ਆ।
ਇਹ?
ਆਹ ਫੀਮੇਲ ਇਹ ਥੋੜੀ ਛੋਟੀ ਹੈ, ਮੇਰੇ ਸਾਲ ਇਹ ਡੇਢ ਤੋਂ ਦੋ ਸਾਲ ਹੋਣਗੇ।
ਹੂੰ। ਅੱਛਾ।
ਹਾਂਜੀ
ਤੇ ਬਈ ਇੱਕ ਨਾ ਯਾਰ ਇਹ ਆਪਦਾ ਪੂਰਾ ਪ੍ਰੋਪਰ ਉਹ ਫੇਸ ਕਵਰ ਜਿਹਾ ਕਰ ਲੈਂਦਾ ਇਹ।
ਹਾਂਜੀ। ਇਹ ਬਈ ਨਾ ਕਲਰ ਵੀ ਚੇਂਜ ਕਰ ਲੈਂਦਾ ਆਪਦਾ ਕਲਰ ਵੀ ਉਹਦਾ, ਜਦੋਂ ਵੀ ਥੋੜਾ ਜਿਹਾ ਅਗਰੈਸਿਵ ਹੋ ਜਾਂਦਾ ਉਹ ਰੈੱਡ ਕਰ ਜੂਗਾ, ਕਦੇ ਬਲੂ ਕਰ ਲੂਗਾ, ਫਿਰ ਪੈ ਮੋਰ ਨੂੰ ਪਹਿਲ ਪਾਉਂਦਾ ਉਹ ਰੈੱਡ ਕਦੇ ਬਲੂ, ਦੋ ਰੰਗਾਂ ਦਾ।
ਅੱਛਾ। ਹਾਂ। ਇਹ ਮੈਨੂੰ ਲੱਗਦਾ ਜਦੋਂ ਮਾਤਾ ਨੂੰ ਅਟਰੈਕਟਿਵ ਕਰਨਾ ਹੁੰਦਾ ਆਪਦੇ ਬਰੀਡਿੰਗ ਟਾਈਮ ਤੇ।
ਹਾਂ, ਉਹਦੇ ਕਰਕੇ ਹੀ ਕਰਦੇ ਕਰਦਾ ਕਰਦਾ ਉਹ ਆਪਦਾ ਥੋੜਾ ਜਿਹਾ ਦਿਖਾਉਂਦਾ ਗਾ, ਪਹਿਲ ਪਾ ਕੇ ਵੀ ਮੋਰ ਕਰਦਾ ਗਾ, ਪਹਿਲ ਪਾਉਂਦਾ।
ਹੂੰ। ਵੀ ਆਪਦੇ ਆਪ ਨੂੰ ਦਿਖਾਉਂਦਾ ਵੀ ਮੈਂ ਤਕੜਾ।
ਹਾਂਜੀ ਹਾਂਜੀ। ਇਹ ਫੈਂਸੀ ਬਰੀਡ ਕੋਈ ਵੀ ਜ਼ਿਆਦਾਤਰ ਵੀ ਐਂ ਕਰਦੇ ਇਹ।
ਹਾਂ, ਬਿਊਟੀ 'ਚ। ਅੱਛਾ, ਇਹਨਾਂ ਦਾ ਵੀ ਇਹੀ ਸਿਸਟਮ ਆ।
ਹਾਂ, ਇਹ ਕੁਛ ਕੇ ਮਤਲਬ ਵੀ ਪਹਿਲ ਪਾਉਂਦੇ, ਉਹ ਪਹਿਲ ਤਾਂ ਨਹੀਂ ਪਾਉਂਦੇ ਕਿ ਮਤਲਬ ਜਿੰਨਾ ਕਾਬ ਮਾਜਨਾ ਹੁੰਦਾ ਉਹਨਾਂ ਕੋ ਵੀ ਕਰਦੇ ਆ, ਤੇ ਇਹ ਥੋੜਾ ਜ਼ਿਆਦਾ ਪਹਿਲ ਪਾਉਂਦਾ, ਸੋਹਣਾ ਲੱਗਦਾ ਹੈਗਾ ਪਹਿਲ ਪਾਉਂਦਾ।
ਹੂੰ ਹੂੰ
ਇੱਕ ਤਾਂ ਪਹਿਲ ਪਾਉਂਦਾ ਬਹੁਤ ਸ਼ਾਂਤ ਹੋ ਜਾਂਦਾ ਇਹ।
ਹੂੰ। ਅੱਛਾ।
ਹਾਂ,
ਤੇ ਇੱਧਰ ਬਾਈ ਨੇ ਬਟੇਰ ਵੀ ਰੱਖ ਰੱਖੇ ਹੈ।
ਹਾਂਜੀ, ਇਹ ਬਟੇਰ ਆ।
ਇਹ ਕਿੰਨੇ ਆ ਬਈ?
ਇਹ ਹੈਗੇ ਚੌਦਾਂ ਪੰਦਰਾਂ।
ਹੂੰ।
ਇਹਦੇ ਆਂਡੇ ਵੀ, ਆਂਡੇ ਬਹੁਤ ਚੰਗੇ ਆ ਖਾਣ ਵਾਸਤੇ। ਹੁੰਦਾ ਆਂਡੇ ਉਹ ਪਏ ਆ, ਸਾਈਜ਼ ਛੋਟਾ ਹੁੰਦਾ ਆਂਡਿਆਂ ਦਾ ਬਿਲਕੁਲ, ਪਰ ਖਾਣ 'ਚ ਚੰਗੇ ਬਹੁਤ ਆਂਡੇ, ਗਰਮ ਬਹੁਤ ਹੁੰਦੇ ਆਂਡੇ ਸਿਆਲ 'ਚ।
ਆਂਡੇ ਬਈ ਵਿੱਚ ਵੀ ਏਦਾਂ ਹੀ ਪਏ ਆ। ਹੂੰ। ਅੱਛਾ।
ਹਾਂਜੀ।
ਹੂੰ, ਇਹਨਾਂ ਦੀ ਬਈ ਬਰੀਡਿੰਗ ਕਰਨੀ ਸੌਖੀ ਹੈ?
ਹਾਂ, ਇਹ ਵੀ ਇਹ ਅਠਾਰਾਂ, ਕੁਕੜੀ ਦਾ ਕਿਵੇਂ ਆਂਡਾ ਉਹ ਇੱਕੀ ਦਿਨਾਂ ਤੋਂ ਹੈਚ ਹੁੰਦਾ ਗਾ, ਇਹ ਅਠਾਰਾਂ ਦਿਨਾਂ ਤੋਂ ਬੱਚਾ ਇਹ ਇਹ ਅਠਾਰਾਂ ਦਿਨਾਂ ਨਿਕਲ ਆਉਂਦਾ।
ਹੂੰ। ਅਠਾਰਾਂ ਦਿਨਾਂ ਤੋਂ ਬੱਚਾ ਨਿਕਲ ਆਉਂਦਾ।
ਹਾਂਜੀ।
ਇਹ ਆਪ ਹੀ ਕੱਢ ਲੈਂਦੇ ਆ?
ਇਹ ਨਹੀਂ ਕੱਢਦੇ ਗੇ ਆਪ, ਇਹ ਕਢਾਉਣੇ ਪੈਂਦੇ ਆਪ ਰੱਖ ਕੇ।
ਹੂੰ। ਬਹੁਤ ਛੋਟਾ ਅੰਡਾ ਯਾਰ, ਇਹਦੇ ਚੋਂ ਬੱਚਾ ਹਨਾ ਤਿਆਰ ਕਰਨਾ ਬਹੁਤ ਔਖਾ ਹੋ ਜਾਂਦਾ।
ਬਹੁਤ ਛੋਟਾ ਹੁੰਦਾ ਇਹ ਬਸ। ਹਾਂ, ਇੱਕ ਕਬੂਤਰਾਂ ਦੇ। ਹਾਂਜੀ। ਵੈਸੇ ਇਹ ਇਹਨਾਂ ਨੂੰ ਬਿਮਾਰੀ ਕੋਈ ਨਹੀਂ ਹੁੰਦਾ ਇਹਨਾਂ ਜ਼ਿਆਦਾ ਖਤਰਾ ਦਾ ਕੋਈ, ਬਹੁਤ ਘੱਟ ਚਾਂਸ ਹੁੰਦੇ ਨੇ ਬਿਮਾਰੀ ਲੱਗਣ ਦਾ, ਜਿਵੇਂ ਕਰਨ ਦਾ।
ਹੂੰ। ਅੱਛਾ।
ਹੂੰ।
ਹੂੰ, ਖੁੱਲੇ ਛੱਡ ਦਿੰਦੇ ਇਹਨਾਂ ਨੂੰ?
ਨਹੀਂ, ਖੁੱਲੇ ਨਹੀਂ, ਕੋਈ ਥੋੜਾ ਬਹੁਤ ਛੱਡਦੇ ਆ ਕਦੇ ਨਿਕਲ ਜਾਣ ਤਾਂ, ਉਵੇਂ ਨਹੀਂ।
ਹੂੰ। ਅੱਛਾ, ਇਹ ਆਪ ਆ ਜਾਂਦੇ ਪਿੰਜਰੇ 'ਚ ਬਈ?
ਨਹੀਂ ਆਉਂਦੇ ਵੀ ਆਪ ਨਹੀਂ।
ਅੱਛਾ, ਫੜ ਕੇ ਕਰਨੇ ਪੈਂਦੇ ਆ।
ਹਾਂ, ਫੜ ਕੇ। ਇਹ ਫਾਰਮਿੰਗ ਹੁੰਦੀ ਵੀ ਬਟੇਰ ਫਾਰਮਿੰਗ ਹੈ, ਲੋਕਾਂ ਨੇ ਆਪਣੇ ਆਪਣੇ ਇੱਥੇ ਪੰਜਾਬ 'ਚ ਬਹੁਤ ਕਰ ਰੱਖੀ ਹੈ, ਤਾਂ ਯੂਪੀ ਸਾਈਡ ਉਧਰ ਮਹਾਰਾਸ਼ਟਰ ਸਾਈਡ ਤੇ ਜ਼ਿਆਦਾ ਕਰਦੇ ਆ।
ਹੂੰ। ਹੂੰ। ਅੱਛਾ।
ਕਿਵੇਂ ਆਪਣੇ ਤੇ ਮੁਰਗੀ ਫਾਰਮ ਦਾ, ਬਟੇਰ ਫਾਰਮ ਦਾ ਉਹਨਾਂ ਨੇ ਬਣਾਇਆ ਹੋਇਆ, ਹਜ਼ਾਰਾਂ ਗਿਣਤੀ ਦੇ ਹਜ਼ਾਰ ਹਜ਼ਾਰ ਦੋ ਹਜ਼ਾਰ ਰੱਖਦੇ ਆ।
ਹੂੰ। ਹੂੰ।
ਉਹ ਉੱਥੋਂ ਬਣੇ ਇੱਧਰ ਆਉਂਦੇ ਆ, ਉਹਨਾਂ ਨੇ ਹੈਚਿੰਗ ਮਸ਼ੀਨਾਂ ਲੱਗੇ, ਬੱਚੇ ਆਉਂਦੇ ਇੱਧਰੋਂ।
ਹੂੰ। ਤੇ ਬਈ ਇਹਨਾਂ ਦੀ ਫਿਰ ਇੰਨੇ ਤੁਹਾਡੇ ਕੋਲੇ ਜਾਨਵਰ ਆ, ਕਿੰਨੀ ਗਿਣਤੀ 'ਚ ਕਿੰਨੇ ਆ ਸਾਰੇ ਟੋਟਲ?
ਗਿਣਤੀ ਦੇ ਹੁਣ ਇਹ ਤਾਂ ਹੈ ਨਹੀਂ ਕਰ ਕਦੇ।
ਵੀ ਮੈਨੂੰ ਲੱਗਦਾ ਵੀਹ ਪੱਚੀ ਤਾਂ ਹੋਣਗੇ।
ਹਾਂ, ਜ਼ਿਆਦਾ ਹੀ ਹੋਣਗੇ ਯਾਰ ਤਾਂ।
ਤੇ ਇੰਨੇ ਸਾਹਮਣੇ ਯਾਰ ਕੀ ਸਪਲੀਮੈਂਟ ਇਹਨਾਂ ਨੂੰ, ਕੋਈ ਦਵਾਈ ਦੱਪਾ ਦੇਣਾ, ਫਿਰ ਆਪ ਹੀ ਕਰਦੇ ਹੋ ਸਾਰਾ?
ਇਹ ਬਸ ਐਂਟੀਬਾਇਓਟਿਕ ਪਾ ਦਈਦੀ ਆ ਹਫ਼ਤੇ ਦਸ ਦਿਨ ਪੰਦਰਾਂ ਦਿਨ ਜਦੋਂ ਲੱਗੇ ਥੋੜਾ ਜਿਹਾ, ਨਹੀਂ ਤਾਂ ਵੈਸੇ ਹੀ ਪਾ ਦਈਦੀ ਆ। ਮਲਟੀ ਵਿਟਾਮਿਨ ਮਿਨਰਲ ਉਹ ਪਾ ਦਈਦੀ, ਕੈਲਸ਼ੀਅਮ ਪਾ ਦਈਦਾ ਕਦੇ।
ਹੂੰ।
ਤੇ ਬਸ ਇੱਕ ਫੀਡ ਆ, ਬਸ ਫੀਡ 'ਚ ਵੈਸੇ ਦਵਾਈਆਂ ਦਵਾਈਆਂ ਲੱਗੀਆਂ ਹੁੰਦੀਆਂ ਗੀਆਂ, ਇੱਕ ਬਣੀ ਬਣੀ ਬਣਾਈ ਫੀਡ ਆਉਂਦੀ ਇਹਨਾਂ ਦੀ ਇੱਕ, ਉਹ ਪਾ ਦਈਦੀ ਇਹਨਾਂ ਨੂੰ।
ਹੂੰ। ਅੱਛਾ।
ਹਾਂਜੀ। ਬਸ ਥੋੜਾ ਪਾਣੀ ਦਾ ਤੇ ਖਾਣੇ ਦਾ ਫੀਡ ਦਾ ਧਿਆਨ ਰੱਖਣਾ ਪੈਂਦਾ ਗਾ ਸੁਬਾਹ ਸ਼ਾਮ ਬਸ।
ਹੂੰ। ਪਾਣੀ ਸਾਫ਼ ਰੱਖੋ ਤੁਸੀਂ।
ਹਾਂ ਹਾਂ ਫੀਡਰ ਫੂਡਰ ਕਿਹੜੇ ਹੈਗੇ, ਡਰਿੰਕਰ ਇਹਨਾਂ ਦੇ, ਇਹਨਾਂ 'ਚ ਉੱਲੀ ਨਾ ਬਣੇ, ਫੰਗਸ ਜਿੰਨਾ ਕਿ ਲੰਬਾ ਟਾਈਮ ਪਿਆ ਰਹੇ ਫੰਗਸ ਹੀ ਬਣ ਜਾਂਦੇ ਇਹਨਾਂ ਦੇ।
ਹੂੰ। ਹੂੰ।
ਉਹ ਤੋਂ ਸਾਫ਼ ਸੂਫ ਕਰ ਲਿਆ, ਦੋ ਚਾਰ ਦਿਨਾਂ ਬਾਅਦ ਸਾਫ਼ ਕਰਕੇ ਭਰਨੇ ਪੈਂਦੇ ਆ।
ਕਿੰਨੇ ਦਿਨਾਂ ਬਾਅਦ ਸਾਫ਼ ਕਰ ਦਿੰਦੇ ਤੁਸੀਂ ਇਹਨਾਂ ਦਾ?
ਇਹ ਵੀ ਆਪਣੇ ਜਿਹੜੇ ਵਿੱਚ ਪਿੰਜਰੇ ਦਾ ਅਸੀਂ ਹਫ਼ਤੇ ਦਸ ਬਾਰਾਂ ਦਿਨਾਂ ਬਾਅਦ ਵੀ ਛਾਨਣੇ ਨਾਲ, ਮਿੱਟੀ ਦੇ ਛਾਨਣੇ ਨਾਲ ਚੜਾ ਦਈਦੀ ਆ।
ਅੱਛਾ।
ਮਿੱਟੀ ਵਿੱਚ ਰਹਿ ਜਾਂਦੇ ਕਿਹੜੇ ਇਹਨਾਂ ਦੇ ਵੇਸਟੇਜ ਹੁੰਦਾ ਗਾ, ਉਹ ਬਾਹਰ ਕੱਢ ਦਈਦਾ ਗਾ, ਨਹੀਂ ਤਾਂ ਫਿਰ ਤਾਂ ਹੀ ਸਮੈਲ ਸਮੁਲ ਨਹੀਂ ਮਾਰਦੀ ਇਹਨਾਂ ਨੂੰ।
ਹਾਂ, ਵੇਸਟੇਜ। ਹੂੰ। ਇਹਨਾਂ ਨੂੰ ਬਈ ਬਿਮਾਰੀ ਕਿਹੜੀ ਕਿਹੜੀ ਹੋ ਪੈਂਦੀ ਹੈ ਵੀ ਜਿਹਦੇ ਤੋਂ ਆਪਾਂ ਬਚਾਅ ਵੀ ਦੱਸੋ ਸਾਨੂੰ, ਕਿ ਜੇ ਵੀ ਆਪਣੇ ਕੋਲੇ ਬੰਦੇ ਇਹਨਾਂ ਕੋਲੇ ਹੈਗੇ ਆ ਤਾਂ ਉਹਨਾਂ ਨੂੰ ਜਾਣਕਾਰੀ ਵੀ ਮਿਲ ਸਕੇ।
ਇਹ ਜ਼ਿਆਦਾਤਰ ਬਈ ਇਹਨਾਂ ਨੂੰ ਉਹ ਲੱਗਦਾ ਗਾ ਜ਼ੁਕਾਮ ਜਾਂ ਨੱਕ 'ਚ ਪਾਣੀ ਆਉਂਦਾ ਠੰਡ ਨਾਲ, ਇਹਨਾਂ ਤੋਂ ਉਹਨਾਂ ਤੋਂ ਸੀ ਆਰ ਦੀ ਬਿਮਾਰੀ ਵੀ ਕਹਿ ਦਿੰਦੇ ਉਹਨਾਂ ਨੂੰ।
ਹੂੰ। ਹੂੰ।
ਤੇ ਜ਼ਿਆਦਾਤਰ ਤਾਂ ਇਹਨਾਂ ਨੂੰ ਉਹੀ ਆਉਂਦੇ, ਸੁਸਤ ਰਹਿਣ ਲੱਗ ਪੈਂਦੇ ਇਹ, ਜਾਂ ਕਈ ਵਾਰ ਇਹਨਾਂ ਦੇ ਅੱਖਾਂ ਤੇ ਨਾ ਰੇਸ਼ਾ ਵੱਖਰੀਆਂ ਬੰਦ ਹੋਣ ਲੱਗ ਪੈਂਦੇ।
ਅੱਛਾ।
ਉਹ ਦੋ ਤਿੰਨ ਬਿਮਾਰੀਆਂ ਜਿਹੜੀਆਂ ਜ਼ਿਆਦਾ ਆਉਂਦੀਆਂ ਜਿਹੜੀਆਂ ਆਉਂਦੀਆਂ, ਆਪਾਂ ਐਂਟੀਬਾਇਓਟਿਕ ਪਾ ਪੂ ਦਈਦਾ ਆਪਾਂ ਨੂੰ, ਫਿਰ ਆਪਣੇ ਨਹੀਂ ਕਦੇ ਬਿਮਾਰੀ ਆਈ ਕਦੇ ਇਹਦੇ ਛੇਤੀ ਕਿਤੇ ਨਹੀਂ ਕੁਛ ਹੁੰਦਾ।
ਹੂੰ। ਵੀ ਛੇਤੀ ਕਿਤੇ ਇਹਨਾਂ ਨੂੰ ਕੁਝ ਨਹੀਂ ਹੁੰਦਾ।
ਧਿਆਨ ਬਸ ਸਫਾਈ ਦਾ ਧਿਆਨ ਰੱਖ ਲਈ, ਡਰਿੰਕਰ ਦਾ ਪਾਣੀ ਦਾ ਉਹ ਧਿਆਨ ਰੱਖ ਲੈਂਦੇ, ਗੰਦਾ ਪਾਣੀ ਨਾ ਪੀਣ ਇਹ, ਉਹਨਾਂ ਦਾ ਮੇਨ ਹੁੰਦਾ ਗਾ, ਹੋਰ ਇਹਨਾਂ ਨੂੰ ਕੁਛ ਨਹੀਂ ਹੁੰਦਾ ਗਾ।
ਹੂੰ। ਹੂੰ। ਤੇ ਇੱਧਰ ਬਾਈ ਨੇ ਸੀਲ ਵੀ ਰੱਖ ਰੱਖੇ ਆ। ਸੀਲ ਕਿਹੜੇ ਕਿਹੜੇ ਆਪਣੇ ਕੋਲੇ ਬਈ?
ਇਹ ਤਾਂ ਵੀ ਆਪਣੇ ਨਾਰਮਲ ਆ, ਜਿਵੇਂ ਮੁਰਗੀਆਂ ਰੱਖੀਆਂ ਹੋਈਆਂ ਸੀਲ ਉਹ ਬੱਚੇ ਕਢਾਉਣ ਵਾਸਤੇ ਰੱਖੀਆਂ ਸੀ, ਚਲੋ ਆਂਡੇ ਉਹਨਾਂ ਨੂੰ ਰੱਖੀਆਂ ਸੀ,
ਅੱਛਾ, ਇਹਨਾਂ ਲਈ ਵੀ ਇਹਨਾਂ ਤੋਂ ਬਰੀਡਿੰਗ ਕਰ ਸਕੀਏ, ਇਹਨਾਂ ਦੇ ਆਂਡੇ ਉਹਨਾਂ ਥੱਲੇ ਰੱਖ ਦਿੰਦੇ ਹੋ ਤੁਸੀਂ।
ਉਹਨਾਂ ਦਾ ਰੱਖ ਲਈਦੇ। ਹਾਂਜੀ
ਤੇ ਕਿੰਨੇ ਦਿਨਾਂ ਬਾਅਦ ਜਿਹੜੇ ਤੁਸੀਂ ਹੁਣ ਮੰਨ ਕੇ ਚੱਲੋ ਆਹ ਅਠਾਰਾਂ ਦਿਨਾਂ ਬਾਅਦ ਨਿਕਲੇ ਹੁੰਦੇ ਆ ਬੱਚੇ, ਇਹ ਵੀ ਉਹ ਮੁਰਗੀਆਂ ਥੱਲੇ ਜੋ ਆਪਾਂ ਕਢਾਈਏ ਤਾਂ ਨਿਕਲ ਆਉਂਦੇ ਆ?
ਹਾਂਜੀ। ਤੇ ਮੁਰਗੀ ਥੱਲੇ ਨਿਕਲਣ ਦੇ ਹੈਚ ਵਾਲੀ ਮਸ਼ੀਨ ਇਨਕੂਬੇਟਰ ਚ ਰੱਖ ਚੜਾ ਲੈਂਦੇ, ਚੜਾ ਲਈਦੇ ਤੇ ਉਹ ਚ ਉਹ ਚ ਨਿਕਲੇ ਹੁੰਦੇ ਬੱਚੇ ਇਹਨਾਂ ਦੇ ਸਾਰਾ ਦਿਨ ਤੋਂ।
ਹੂੰ। ਅੱਛਾ।
ਮੁਰਗੀ ਉਹ ਕਿਹੜੇ ਫੈਂਸੀ, ਉਹ ਇੱਕ ਦਿਨਾਂ ਤੋਂ ਨਿਕਲਦੇ ਬੱਚੇ ਇਹਨਾਂ ਦੇ। ਹਾਂਜੀ।
ਹੂੰ। ਬਈ ਕਿੰਨਾ ਟਾਈਮ ਕਿੰਨਾ ਹੋ ਗਿਆ ਆਪਣੇ ਕੋਲ ਇਹਨਾਂ ਨੂੰ?
ਇਹਨਾਂ ਮੈਨੂੰ ਵੈਸੇ ਤਾਂ ਹੀ ਛੇ ਸੱਤ ਸਾਲ ਹੋ ਗਏ, ਜ਼ਿਆਦਾ ਹੀ ਹੋ ਗਏ ਹੋਣਗੇ, ਪਰ ਥੋੜਾ ਜਿਹਾ ਜ਼ਿਆਦਾ ਮਤਲਬ ਵੀ ਕਰਦੇ ਉਹ ਛੇ ਸੱਤ ਸਾਲ ਹੋ ਗਏ ਵੀ ਸ਼ੌਂਕ ਨਾਲ ਅੱਗੇ ਰੱਖਣਾ ਸੀ ਐਕਸਪੀਰੀਅੰਸ।
ਅੱਛਾ। ਹੂੰ, ਵੀ ਐਕਸਪੀਰੀਅੰਸ ਹੁਣ ਪੂਰਾ ਹੋ ਗਿਆ ਇਹਨਾਂ 'ਚ, ਤੇ ਅੱਗੇ ਵੀ ਵਧਾ ਰਹੇ ਹੋ ਫਿਰ?
ਹਾਂਜੀ ਹਾਂਜੀ ਹਾਂਜੀ। ਬਸ ਹੋਰ ਬਰੀਡਾਂ ਮੇਰੇ ਕੋਲ ਕਾਫੀ ਸੀਗੀਆਂ, ਇੱਧਰ ਆਪਾਂ ਇੱਧਰ ਰੱਖੇ ਹੋਏ ਸੀਗੇ, ਥੋੜ੍ਹਾ ਪਿੰਜਰੇ ਇੱਧਰ ਕਰ ਸ਼ਿਫਟ ਕਰਕੇ ਫਿਰ ਦੋਸਤ ਮਿੱਤਰ ਨੂੰ ਦਿੱਤੇ ਦੋ ਤਿੰਨ ਬਰੀਡਾਂ ਮੈਂ, ਤੇ ਕੁਛ ਕੁ ਇੱਧਰ ਇਹਨਾਂ ਨੇ ਕੇਜ ਬਣਾਉਣੇ ਆ, ਉਹ ਫਿਰ ਹੋਰ ਬਰੀਡਾਂ ਲਿਆਉਣੀਆਂ ਆਈਆਂ।
ਹੂੰ। ਅੱਛਾ। ਹੂੰ। ਹੂੰ।
ਹਾਂਜੀ।
ਤੇ ਸੇਲ ਵੀ ਕਰ ਦਿੰਦੇ ਹੋ?
ਨਹੀਂ, ਸੇਲ ਨਹੀਂ ਕਰਦੇ ਆਪਾਂ, ਵੈਸੇ ਜੇ ਬਰੀਡਿੰਗ ਕਰਦੇ ਐਕਸਟਰਾ ਹੋ ਜਾਂਦੇ ਤਾਂ ਆਪਾਂ ਦੇ ਦਈਏ, ਹਾਂ ਉਹ ਕਰ ਦਈਦਾ, ਵੈਸੇ ਨਹੀਂ, ਵੈਸੇ ਸ਼ੌਂਕ ਨਾਲ ਰੱਖੇ ਆਪਾਂ।
ਸੇਲ ਵੀ ਕਰ ਦਿੰਦੇ ਹੋ। ਹੂੰ। ਲੈ ਮਿੱਤਰੋ, ਤੁਸੀਂ ਨਾ ਬਾਈ ਦੇ ਬਰਡ ਤਾਂ ਦੇਖ ਹੀ ਲਏ ਹੋਣਗੇ। ਉਮੀਦ ਕਰਦੇ ਆ ਤੁਹਾਨੂੰ ਬਰਡ ਵਧੀਆ ਲੱਗੇ ਹੋਣੇ ਆ, ਸੋਹਣੇ ਲੱਗੇ ਹੋਣ। ਤੇ ਜੇ ਆਉਣ ਵਾਲੇ ਟਾਈਮ 'ਚ ਕੋਈ ਬੰਦਾ ਬਾਈ ਤੋਂ ਲੈਣਾ ਵੀ ਚਾਹੁੰਦਾ ਤਾਂ ਬਾਈ ਨਾਲ ਕੰਟੈਕਟ, ਇੱਕ ਵਾਰੀ ਕੰਟੈਕਟ ਨੰਬਰ ਦੱਸ ਦਿਓ ਜੀ ਆਪਦਾ।
Nine four six four double eight nine triple zero.
ਹੂੰ। ਹੂੰ। ਤੁਸੀਂ ਨਾ ਬਾਈ ਨਾਲ ਕੰਟੈਕਟ ਕਰ ਲਿਓ ਤੇ ਤੁਹਾਨੂੰ ਬਾਈ ਜਾਣਕਾਰੀ ਦੇ ਦੂਗਾ ਸਾਰੀ। ਜੇ ਕੁਝ ਪੁੱਛਣਾ ਉਹਦੇ ਬਾਰੇ ਵੀ ਬਾਈ ਦੱਸ ਦੂਗਾ, ਤੇ ਜੇ ਤੁਸੀਂ ਬੱਚੇ ਲੈਣਾ ਚਾਹੁੰਦੇ ਹੋ ਤਾਂ ਉਹਦੇ ਬਾਰੇ ਵੀ ਬਾਈ ਤੋਂ ਤੁਸੀਂ ਪੁੱਛ ਲਿਓ। ਤਾਂ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਜਰੂਰ ਦੱਸਣਾ ਕਿਹੜਾ ਬਰਡ ਤੁਹਾਨੂੰ ਵਧੀਆ ਲੱਗਿਆ। ਤੇ ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।
ਹਾਂਜੀ।